ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਸਿੱਖੀਏ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਸ਼ਬਦਾਂ ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਤੇ ਬੇਨਤੀ ਕਰਨਾ ਚਾਹਾਂਗਾ ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਅਤੇ ਅੱਗੇ ਤੋਂ ਅੱਗੇ ਸਿੱਖ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਮੇਸ਼ਾ ਬੇਨਤੀ ਕਰਦਾ ਹੁੰਨਾ ਵੀ ਸਾਡਾ ਇਹ ਜਿਹੜਾ ਪ੍ਰੋਗਰਾਮ ਆ ਇਹ ਤਾਂ ਹੀ ਸਫਲ ਹੋਵੇਗਾ, ਇਹ ਉਪਰਾਲਾ ਤਾਂ ਹੀ ਲਾਹੇਵੰਦ ਹੋਵੇਗਾ ਜੇ ਵੱਧ ਤੋਂ ਵੱਧ ਸਿੱਖ ਸੰਗਤਾਂ ਜੋ ਗੁਰੂ ਸਾਹਿਬ ਦੀ ਬਾਣੀ ਨੂੰ ਪਿਆਰ ਕਰਦੀਆਂ ਨੇ, ਮਹਾਰਾਜ ਦੀ ਬਾਣੀ ਨੂੰ ਘਰਾਂ ਵਿੱਚ ਬੈਠ ਕੇ ਸਿੱਖਣਾ ਚਾਹੁੰਦੀਆਂ ਨੇ, ਤੇ ਜੇ ਉਹਨਾਂ ਤੱਕ ਇਹ ਪ੍ਰੋਗਰਾਮ ਪਹੁੰਚ ਸਕੇ। ਹੁਣ ਰਾਤ ਦੇ ਦਸ ਵੱਜ ਚੁੱਕੇ ਆ ਜੀ। ਮੈਂ ਅੱਜ ਚੰਡੀਗੜ੍ਹ ਗਿਆ ਹੋਇਆ ਸੀ, ਉੱਥੋਂ ਦੀ ਲੇਟ ਮੈਂ ਨੌ ਵਜੇ ਆਇਆ ਤੇ ਦਸ ਵਜੇ ਹੁਣ ਰਾਤ ਨੂੰ ਇਹ ਪ੍ਰੋਗਰਾਮ ਮੈਂ ਸ਼ੂਟ ਕਰ ਰਿਹਾ, ਕਿਉਂਕਿ ਮੇਰੇ ਮਨ ਵਿੱਚ ਹੈ ਵੀ ਸਿੱਖ ਸੰਗਤ ਤਾਈਂ ਗੁਰਬਾਣੀ ਦਾ ਜਿਹੜਾ ਸ਼ੁੱਧ ਉਚਾਰਨ ਆ, ਜਿਹੜੀਆਂ ਰੋਜ਼ਾਨਾ ਮਹਾਰਾਜ ਦੀ ਬਾਣੀ ਦਾ ਪਾਠ ਕਰਦੀਆਂ ਸੰਗਤਾਂ, ਸਹਿਜ ਪਾਠ ਕਰਦੀਆਂ ਹਨ, ਨਿਤਨੇਮ ਬਾਣੀ ਦਾ ਪਾਠ ਕਰਦੀਆਂ ਹਨ, ਭਾਈ ਜੇ ਹੰਡਰਡ ਪਰਸੈਂਟ ਨਹੀਂ ਤੇ ਕਮ ਸੇ ਕਮ ਸਾਨੂੰ ਪੰਜਾਹ ਪਰਸੈਂਟ, ਸੱਠ ਪਰਸੈਂਟ ਮਹਾਰਾਜ ਦੀ ਬਾਣੀ ਦਾ ਸ਼ੁੱਧ ਪਾਠ ਕਰਨ ਦੀ ਜਾਚ ਆ ਜਾਵੇ। ਹੁਣ ਆਹ ਜਿਹੜੇ ਸਕਰੀਨ ਦੇ ਉੱਪਰ ਲਿਖੇ ਹੋਏ ਮੁਬਾਰਕ ਸੰਗਤ ਜੀ ਤੁਸੀਂ ਸ਼ਬਦ ਦੇਖ ਰਹੇ ਹੋ, ਬਹੁਤ ਵਾਰ ਗੁਰੂ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਇਹ ਮੁਬਾਰਕ ਸ਼ਬਦ ਸਾਨੂੰ ਜਿਹੜੇ ਆ ਉਹ ਪੜ੍ਹਨ ਨੂੰ ਮਿਲਦੇ ਆ। ਹੁਣ ਇਹ ਜਿਹੜੇ ਸ਼ਬਦ ਆ, ਇਹ ਸ਼ਬਦ ਵਿੱਚ ਤੁਸੀਂ ਧਿਆਨ ਨਾਲ ਦੇਖੋ ਵੀ ਅਖੀਰਲਾ ਅੱਖਰ ਈੜੀ ਆ ਤੇ ਈੜੀ ਅੱਖਰ ਨੂੰ ਬਿਹਾਰੀ ਦੀ ਮਾਤਰਾ ਲੱਗੀ ਹੋਈ ਆ। ਇੱਥੇ ਮੈਂ ਕੇਵਲ ਦੋ ਸ਼ਬਦ ਹੀ ਇਹ ਉਦਾਹਰਨ ਵਜੋਂ ਲਏ ਆ ਤੇ ਗੁਰੂ ਸਾਹਿਬ ਦੀ ਪਾਵਨ ਬਾਣੀ ਵਿੱਚ ਇਸ ਤਰ੍ਹਾਂ ਦੇ ਹੋਰ ਵੀ ਕਈ ਸ਼ਬਦ ਜਿਹੜੇ ਆ ਉਹ ਸਾਨੂੰ ਪੜ੍ਹਨ ਨੂੰ ਮਿਲਦੇ ਆ। ਧਿਆਨ ਰੱਖਿਓ, ਮੈਂ ਕੇਵਲ ਉਦਾਹਰਨ ਵਜੋਂ ਦੋ ਹੀ ਸ਼ਬਦ ਲਏ ਆ, ਕਿਉਂਕਿ ਜੇ ਜ਼ਿਆਦਾ ਸ਼ਬਦ ਲਵਾਂਗਾ ਬਹੁਤ ਵਾਰ ਵੀਡੀਓ ਜਿਹੜੀ ਆ ਉਹ ਲੰਮੀ ਬਣ ਜਾਂਦੀ ਆ ਤੇ ਕਈ ਸੱਜਣ ਜਿਹੜੇ ਆ ਉਹ ਹਮੇਸ਼ਾ ਮੈਨੂੰ ਸੁਜੈਸਟ ਕਰਦੇ ਆ ਵੀ ਵੀਡੀਓ ਛੋਟੀ ਜ਼ਰੂਰ ਰੱਖਿਆ ਕਰੋ, ਬਹੁਤੀ ਲੰਮੀ ਨਾ ਹੋਵੇ। ਸੋ ਇਸ ਵਾਸਤੇ ਉਦਾਹਰਨ ਵਜੋਂ ਮੈਂ ਕੇਵਲ ਦੋ ਸ਼ਬਦ ਲਏ ਆ। ਜੇ ਇਹ ਦੋ ਸ਼ਬਦਾਂ ਦਾ ਸਾਨੂੰ ਉਚਾਰਨ ਕਰਨਾ ਆ ਜੇ ਤੇ ਮੈਂ ਸਮਝਦਾ ਵੀ ਬਾਕੀ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਹੋਰ ਆਉਂਦੇ ਮਹਾਰਾਜ ਦੀ ਬਾਣੀ 'ਚ ਉਹਨਾਂ ਦਾ ਉਚਾਰਨ ਕਰਨਾ ਵੀ ਸਾਨੂੰ ਆ ਜਾਏਗਾ। ਹੁਣ ਦੇਖੋ ਵੀ ਇਹਨਾਂ ਸ਼ਬਦਾਂ ਵਿੱਚ ਅਖੀਰਲਾ ਅੱਖਰ ਈੜੀ ਨੂੰ ਬਿਹਾਰੀ ਦੀ ਮਾਤਰਾ ਵਾ। ਹੁਣ ਇੱਥੇ ਇਹ ਸ਼ਬਦ ਆ ਕੱਕੇ ਨੂੰ ਦੁਲੈਂਕੜ ਦੀ ਮਾਤਰਾ, ਫਿਰ ਅੱਗੇ ਰਾੜੇ ਨੂੰ ਬਿਹਾਰੀ ਦੀ ਮਾਤਰਾ ਲੱਗੀ ਆ। ਇੱਥੇ ਹੁਣ ਕਈ ਸੱਜਣੇ ਦਾ ਪਾਠ ਇੰਜ ਕਰਦੇ ਆ, ਕੂੜੀ ਈ, ਕੂੜੀ ਈ, ਪਰ ਮੈਂ ਬੇਨਤੀ ਕਰਨਾ ਚਾਹਾਂਗਾ ਇਸ ਢੰਗ ਨਾਲ ਉਚਾਰਨ ਨਹੀਂ ਬਣੇਗਾ। ਈੜੀ ਦੀ ਜਿਹੜੀ ਬਿਹਾਰੀ ਦੀ ਮਾਤਰਾ ਹੈ, ਰਾੜੇ ਨੂੰ ਲੱਗੀ ਹੋਈ ਜਿਹੜੀ ਬਿਹਾਰੀ ਦੀ ਮਾਤਰਾ ਹੈ, ਉੱਥੇ ਬਿਹਾਰੀ ਦੀ ਜਿਹੜੀ ਮਾਤਰਾ ਦਾ ਉਚਾਰਨ ਜਦੋਂ ਅਸੀਂ ਲਮਕਾ ਕੇ ਪ੍ਰੋਨਾਂਸ ਕਰਾਂਗੇ ਨਾ, ਈੜੀ ਅੱਖਰ ਦੀ ਜਿਹੜੀ ਟੋਨ ਆ, ਕਿਉਂਕਿ ਈੜੀ ਅੱਖਰ ਜਿਹੜਾ ਹੈ ਨਾ, ਖਿਆਲ ਵਿੱਚ ਰੱਖੋ ਇਹ ਸਵਰ ਆ। ਊੜਾ, ਐੜਾ ਅਤੇ ਈੜੀ ਅੱਖਰ, ਇਹ ਤਿੰਨ ਅੱਖਰ ਕੀ ਹੈ ਜੀ? ਸਾਡੇ ਜਿਹੜੇ ਗੁਰਮੁਖੀ ਦੇ ਪੈਂਤੀ ਅਲਫਾਬੈਟ ਆ, ਉਹਨਾਂ ਵਿੱਚ ਊੜਾ, ਐੜਾ ਤੇ ਈੜੀ ਜਿਹੜਾ ਸਵਰ ਅੱਖਰ ਆ। ਤੇ ਜਦੋਂ ਸਵਰ ਅੱਖਰ ਅਖੀਰ ਵਿੱਚ ਆਉਂਦਾ ਹੈ ਨਾ ਜੀ, ਤੇ ਸਵਰ ਅੱਖਰ ਕੀ ਕਰਦਾ ਹੈ? ਆਪਣੇ ਤੋਂ ਪਹਿਲੇ ਅੱਖਰ ਦੀ ਮਾਤਰਾ ਨੂੰ ਲਮਕਾ ਦਿੰਦਾ ਹੈ, ਲਮਕਾ। ਹੁਣ ਬਿਹਾਰੀ ਦੀ ਮਾਤਰਾ ਆਲਰੇਡੀ ਦੀਰਘ ਮਾਤਰਾ ਹੈ, ਵੱਡੀ ਮਾਤਰਾ ਹੈ, ਤੇ ਇੱਥੇ ਸਾਧ ਸੰਗਤ ਜੀ ਰਾੜੇ ਅੱਖਰ ਦੀ ਬਿਹਾਰੀ ਦੀ ਮਾਤਰਾ ਨੂੰ ਹੋਰ ਲਮਕਾ ਕੇ ਪ੍ਰੋਨਾਂਸ ਕੀਤਾ ਜਾਏਗਾ। ਯਾਨੀ ਕਿ ਇਸ ਸ਼ਬਦ ਦਾ ਉਚਾਰਨ ਇੰਜ ਹੋਵੇਗਾ, ਕੂੜੀਈ। ਜਦੋਂ ਕੂੜੀਈ ਪੜਾਂਗੇ ਨਾ, ਈ ਅਖੀਰ ਵਿੱਚ ਈੜੀ ਦੀ ਜਿਹੜੀ ਮਾਤਰਾ ਹੈ ਉਹ ਆਪਣੇ ਆਪ ਹੀ ਉਚਾਰਨ ਵਿੱਚ ਆ ਜਾਏਗੀ। ਯਾਨੀ ਕਿ ਸਵਰ ਅੱਖਰ ਜਿਹੜਾ ਉਹ ਆਪਣੇ ਆਪ ਹੀ ਉਚਾਰਨ ਵਿੱਚ ਹੁੰਦਾ ਹੈ। ਇਸ ਗੱਲ ਨੂੰ ਖਿਆਲ ਵਿੱਚ ਰੱਖੋ, ਕੋਈ ਵੀ ਅੱਖਰ ਜਿਹੜਾ ਹੈ ਉਹ ਸਵਰ ਅੱਖਰ ਦੀ ਟੋਨ ਤੋਂ ਬਿਨਾਂ ਅੱਖਰ ਪ੍ਰੋਨਾਂਸ ਨਹੀਂ ਹੁੰਦਾ। ਤੇ ਜਦੋਂ ਲਗਾ ਉਹਨਾਂ ਦੇ ਅੱਖਰਾਂ ਦੇ ਨਾਲ ਲੱਗ ਜਾਂਦੀਆਂ ਨੇ, ਤੇ ਲਗਾ ਦੀ ਜਿਹੜੀ ਉਚਾਰਨ ਉਚਾਰਨਾ, ਜਿਹੜਾ ਲਗਾ ਦਾ ਉਚਾਰਨ ਹੈ ਉਹ ਵੀ ਸਵਰ ਦੇ ਰਾਹੀਂ ਹੀ ਪ੍ਰੋਨਾਂਸ ਹੁੰਦਾ ਹੈ। ਤੋ ਇੱਥੇ ਪਾਠ ਆਏਗਾ ਕੂੜੀਈ। ਮਹਾਰਾਜ ਦੀ ਬਾਣੀ ਵਿੱਚ ਅਸੀਂ ਮੁਬਾਰਕ ਪੰਕਤੀ ਦਾ ਪਾਠ ਉਚਾਰਨ ਕਰਦੇ ਆ, ਨਾਨਕ ਗੱਲੀ ਕੂੜੀਈ ਕੂੜੋ ਪੱਲੇ ਪਾਏ। ਫਿਰ ਅਸੀਂ ਦੂਜਾ ਪਾਠ ਕਰਦੇ ਆ ਪਵੰਦੀਈ, ਇਹਨੂੰ ਪਵੰਦੀਈ ਇਸ ਢੰਗ ਨਾਲ ਨਹੀਂ ਪੜਾਂਗੇ। ਫਰੀਦਾ ਕਿਹੜੀ ਪਵੰਦੀ ਖੜਾ ਨਾ ਆਪ ਮੁਹਾਏ, ਇਸ ਢੰਗ ਨਾਲ ਪਵੰਦੀਈ ਕੂੜੀਈ। ਈੜੀ ਅੱਖਰ ਸਵਰ ਅੱਖਰ ਆ, ਤੇ ਈੜੀ ਅੱਖਰ ਆਪਣੇ ਤੋਂ ਪਹਿਲੇ ਅੱਖਰ ਦੀ ਮਾਤਰਾ ਨੂੰ ਲਮਕਾ ਕੇ ਪ੍ਰੋਨਾਂਸ ਦੇ ਵਿੱਚ ਸੰਗਤ ਜੀ ਇਹ ਰੋਲ ਅਦਾ ਕਰਦਾ ਹੈ। ਚਾਹੇ ਇੱਥੇ ਐੜਾ ਅੱਖਰ ਹੋਵੇਗਾ, ਚਾਹੇ ਈੜੀ ਅੱਖਰ ਹੋਵੇ, ਚਾਹੇ ਊੜਾ ਅੱਖਰ ਹੋਵੇ। ਊੜਾ, ਐੜਾ, ਈੜੀ ਇਹ ਤਿੰਨ ਅੱਖਰ ਸਵਰ ਆ। ਜਦੋਂ ਇਹ ਅਖੀਰ ਵਿੱਚ ਆਉਂਦੇ ਆ ਤੇ ਆਪਣੇ ਤੋਂ ਪਹਿਲੇ ਅੱਖਰ ਦੀ ਮਾਤਰਾ ਨੂੰ ਇਹ ਲਮਕਾ ਦਿੰਦੇ ਆ। ਇਹ ਸੰਗਤ ਜੀ ਪਿੰਗਲ ਦਾ ਇੱਕ ਨਿਯਮ ਆ। ਮੈਂ ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਇੱਕ ਸ਼ਬਦ ਦੀ ਜਾਣਕਾਰੀ ਸਾਂਝੀ ਕੀਤੀ ਸੀ। ਜਦੋਂ ਅਸੀਂ ਮਹਾਰਾਜ ਦੀ ਬਾਣੀ 'ਚ ਸ਼ਬਦ ਪੜ੍ਹਦੇ ਆ, ਜੱਜੇ ਨੂੰ ਬਿਹਾਰੀ, ਐੜਾ ਅੱਖਰ ਮੁਕਤਾ, ਉੱਤੇ ਐੜਾ ਅੱਖਰ ਮੁਕਤਾ ਹੈ, ਐੜਾ ਅੱਖਰ ਸਵਰ ਆ, ਤੇ ਉਹ ਜੱਜੇ ਦੀ ਲੱਗੀ ਹੋਈ ਲੱਗ ਜਿਹੜੀ ਬਿਹਾਰੀ ਦੀ ਮਾਤਰਾ ਹੈ ਉਹਨੂੰ ਹੋਰ ਲਮਕਾ ਕੇ ਜਿਹੜਾ ਉਹ ਉੱਥੇ ਉਹਨੂੰ ਉਹਦੇ ਵਿੱਚ ਮਦਦ ਕਰ ਰਿਹਾ ਹੈ। ਯਾਨੀ ਕਿ ਐੜਾ ਅੱਖਰ ਜਿਹੜਾ ਹੈ ਉਹ ਜੱਜੇ ਅੱਖਰ ਦੀ ਬਿਹਾਰੀ ਦੀ ਮਾਤਰਾ ਨੂੰ ਲਮਕਾ ਦੇ ਰਿਹਾ ਹੈ। ਸੋ ਇੱਥੇ ਪਾਠ ਆਏਗਾ ਜੀ, ਠੀਕ ਆ, ਇਸ ਢੰਗ ਦੇ ਨਾਲ। ਤੋਂ ਉਮੀਦ ਕਰਦਾ ਅੱਜ ਦੇ ਇਸ ਪ੍ਰੋਗਰਾਮ ਦੀ ਜਾਣਕਾਰੀ ਜਿਹੜੀ ਉਹ ਤੁਹਾਨੂੰ ਜ਼ਰੂਰ ਸਮਝ ਵਿੱਚ ਆ, ਆ ਗਈ ਹੋਵੇਗੀ। ਇਸ ਤਰ੍ਹਾਂ ਦੇ ਹੋਰ ਵੀ ਸ਼ਬਦ ਮਹਾਰਾਜ ਦੀ ਬਾਣੀ ਦੇ ਵਿੱਚ ਸਾਨੂੰ ਪੜ੍ਹਨ ਨੂੰ ਮਿਲਦੇ ਆ, ਉਹਨਾਂ ਸ਼ਬਦਾਂ ਦਾ ਉਚਾਰਨ ਵੀ ਅਸੀਂ ਇਸ ਢੰਗ ਦੇ ਨਾਲ ਹੀ ਕਰਨਾ ਹੈ। ਇਸ ਗੱਲ ਨੂੰ ਖਿਆਲ ਵਿੱਚ ਰੱਖਿਓ। ਵੱਧ ਤੋਂ ਵੱਧ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।